ਫੁੱਲ ਟੌਪ ਮਾਡਲ ਟਰੈਕਟਰ ਆ, ਸਾਰਾ ਰੰਗ ਪੇਂਟ ਦਾ ਓਰੀਜਨਲ ਆ, ਮਗਰਾੜਾਂ ਦੇ ਵਿੱਚੋਂ ਥੋੜੀ ਜਿਹੀ ਥਾਂ ਤੋਂ ਟੱਚਿੰਗ ਹੋਈ ਪਈ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਆਹ ਸ਼ੋ ਛੱਪੇ ਦਾ ਬਾਡੀ ਵੀ ਕਹਿਣ ਦਾ ਭਾਵ 98% ਓਰੀਜਨਲ ਆ।
ਹਾਂਜੀ,
ਹਾਂ, ਪੱਠੀ ਪੁੱਠੀ ਵਾਲਾ ਰੰਗ ਵੀ ਉਵੇਂ ਪਿਆ, ਅਜੇ ਤੱਕ ਲੱਥਾ ਨਹੀਂਗਾ।
ਠੀਕ ਹੈ ਜੀ।
ਤੇ ਬਾਕੀ ਉਹਦੇ ਨਾਲੋਂ ਤਾਂ ਹਿਸਾਬ ਲਾ ਲਾ ਵੀ ਇਹਦੇ 35-40 ਹਜ਼ਾਰ ਦਾ ਸਮਾਨ ਹੀ ਵੱਧ ਲੱਗਿਆ। ਇਹ 15 ਮਾਡਲ ਆ, ਮਾਰ ਕੇ 14 ਦੇ ਆ, ਕਾਪੀ 15 ਦੀ ਆ, ਫੁੱਲ ਟੌਪ ਮਾਡਲ ਵਾਲਾ ਆ ਗਿਆ, ਪੰਜਾਬ ਨੰਬਰ ਹੈਗਾ, ਟਾਇਰਾਂ ਦਾ ਬਿੱਲ ਮਿਲ ਜੂਗਾ, ਰੰਗ ਪੇਂਟ ਸਾਰਾ ਓਰੀਜਨਲ ਆ, ਸੀਲਾਂ ਸੂਲਾਂ ਟਰੈਕਟਰ ਤੇ ਲੱਗੀਆਂ, ਫੁੱਲ ਟੌਪ ਮਾਡਲ ਵਾਲਾ, ਟਾਇਰ ਨਵੇਂ ਆਗੇ।
ਹਾਂਜੀ, ਹਾਂਜੀ, ਠੀਕ ਹੈ ਜੀ।
ਇਹ ਟਰੈਕਟਰ ਓਰੀਜਨਲ 2200 ਘੰਟਾ ਚੱਲਿਆ, ਨਾਲ ਦੇ ਟਾਇਰ ਆ 70 ਪੈਸੇ ਤੱਕ ਟਰੈਕਟਰ ਦੇ, ਅੱਖਾਂ ਮੀਚ ਕੇ ਆਏ ਭਾਵੇਂ, ਸਾਰਾ ਟਰੈਕਟਰ ਹੀ ਓਰੀਜਨਲ ਇਹ ਤੋਂ ਲੈ ਕੇ ਜੈਡ ਤੱਕ, ਕਿਤੇ ਵੀ ਕਲਮ ਲੱਗੀ ਹੋਵੇ ਉਹਦੀ ਵੀ ਆਪਣੀ ਫੁੱਲ ਜ਼ਿੰਮੇਵਾਰੀ।
ਠੀਕ ਹੈ ਜੀ। ਠੀਕ ਹੈ। ਸਤਿ ਸ੍ਰੀ ਅਕਾਲ ਮਿੱਤਰੋ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਸੀ ਜਿੱਥੇ ਸੋਨੀ ਮਾਨ ਆਪਣੇ ਨਾਲ ਜੁੜਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਹੋਰ ਜੀ ਠੀਕ ਠਾਕ?
ਹੋਰ ਠੀਕ ਆ ਸੋਨੀ?
ਬਹੁਤ ਵਧੀਆ ਜੀ, ਆਪਣੇ ਦੱਸੋ।
ਪਾ ਲਿਆ ਨਵਾਂ ਮਾਲ?
ਹਾਂ ਹਾਂ, ਨਵਾਂ ਮਾਲ ਆਇਆ ਹੈਗਾ,
ਤੇ ਪਿਛਲੀ ਵੀਡੀਓ ਤੇ ਕਿਵੇਂ ਮਿਲਿਆ ਰਿਸਪੌਂਸ?
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ। ਤੇ ਚਲੋ ਹੁਣ 855 ਤੋਂ ਸਟਾਰਟ ਕਰਦੇ ਹਾਂ ਆਪਾਂ, ਦੱਸੀ ਕਿਰਾਂ ਇਹਦੇ ਬਾਰੇ।
ਇਹ 2018 ਮਾਡਲ ਹੈਗਾ, ਅਗਲੇ ਟਾਇਰ ਚੈੱਕ ਕਰਾ ਦੇ, MRF ਦੇ ਆਗੇ, ਜਮਾ ਨਵੇਂ ਆਗੇ, ਮਗਰਲੇ 15 ਵਾਲੇ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਫੁੱਲ ਟੌਪ ਮਾਡਲ ਟਰੈਕਟਰ ਆ, ਸਾਰਾ ਰੰਗ ਪੇਂਟ ਦਾ ਓਰੀਜਨਲ ਆ, ਮਗਰਾੜਾਂ ਦੇ ਵਿੱਚੋਂ ਥੋੜੀ ਜਿਹੀ ਥਾਂ ਤੋਂ ਟੱਚਿੰਗ ਹੋਈ ਪਈ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਆਹ ਸ਼ੋ ਛੱਪੇ ਦਾ ਬਾਡੀ ਵੀ ਕਹਿਣ ਦਾ ਭਾਵ 98% ਓਰੀਜਨਲ ਆ।
ਹਾਂਜੀ,
ਮੇਨ ਗੱਲ ਇਹ ਆ ਵੀ ਆਹ ਚੀਜ਼ ਤੇ ਜੇ ਕਿਤੇ ਵੀ ਕਲਮ ਲੱਗੀ ਹੋਵੇ ਆਪਣੀ ਫੁੱਲ ਗਾਰੰਟੀ ਆ।
98%।
ਦੇਖ ਚਮਕੀ ਜਾਂਦਾ ਨਾ, ਆਹ ਚੀਜ਼ ਦਿਖਾ ਦੇ, ਜੋੜ ਜੱਲਾ ਵੀ ਕਿਤੇ ਵੀ ਮੰਨ ਕੇ ਚੱਲ ਵੀ ਖੁੱਲਿਆ ਨਹੀਂ ਹਜੇ ਤੱਕ ਟਰੈਕਟਰ ਦਾ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ, ਮਾਡਲ 18, ਟਾਇਰ 15 ਵਾਲੇ, ਦੂਜੇ ਨਾਲੋਂ ਮੰਨ ਕੇ 10 575 ਤੇ ਦੇ ਦਿਆਂਗੇ ਇੱਕ ਹੀ ਰੇਟ ਯੈਸ ਨੂੰ 5 ਲੱਖ ਅੱਜ 40,000 ਦਾ।
ਤੇ ਮਾਡਲ ਕਿੰਨੇ ਸੋਨੀ ਜੀ? ਟਾਇਰ 15 ਵਾਲੇ। ਤੇ ਰੇਟ ਕੀ ਦੇ ਦੇਗਾ ਅੱਜ? ਹਾਂ, 540 ਦਾ ਮਿੱਤਰੋ।
ਹਾਂ ਨਾ, ਹਾਂ ਹਾਂ, ਟਰੈਕਟਰ ਦੇਖ ਕੇ ਆਇਓ, ਉਹ ਨਾ ਹੋਵੇ ਵੀ ਗਧਾ ਘੋੜਾ ਜਿਵੇਂ ਆਪਾਂ ਕਹਿ ਦਿੰਨੇ ਹੁੰਨੇ ਆ ਵੀ ਮਾਡਲ ਹੀ ਦੇਖ ਕੇ ਆ ਜਾਣ, ਚੀਜ਼ ਹੋਵੇ।
ਤੇ ਘੁੰਮ ਕੇ ਆ ਜਿਓ ਪਰ ਸੋਨੀ ਕੋਲੇ। ਹਾਂ ਹਾਂ, ਘੁੰਮ ਕੇ ਆ ਜਿਓ, ਤਾਈਓ ਕਿਹਾ ਮੈਂ।
ਹਾਂ ਹਾਂ ਹਾਂ, ਆਹ ਦੇਖ ਲੈ, ਚੇਪੀਆਂ ਚੁੱਪੀਆਂ ਵੀ ਅਜੇ ਤੱਕ ਲੱਗੀਆਂ ਹੋਈਆਂ, ਚੀਜ਼ ਚੰਗੀ ਹੁੰਦੀ ਹੈਗੀ।
ਠੀਕ ਹੈ, ਘੁੰਮ ਕੇ ਦੇਖ ਕੇ, ਮੰਡੀ ਦੇਖ ਕੇ, ਮੇਲਾ ਦੇਖ ਕੇ ਆਇਓ।
ਹਾਂ ਹਾਂ,
ਮੂਹਰੇ ਫਿਰ 855 ਆ ਗਿਆ FI, ਦੱਸਿਓ ਜੀ ਇਹਦੇ ਬਾਰੇ।
ਇਹ 2000 ਮਾਰ ਕੇ 17 ਦੇ ਆ, RC 18 ਦੀ ਆ।
ਠੀਕ ਹੈ।
ਸਮਾਨ ਚੈੱਕ ਕਰਾ ਪਹਿਲਾਂ ਤਾਂ ਕੈਮਰਾ ਮਰਾ, 35-40 ਹਜ਼ਾਰ ਦਾ ਰੇਟ ਤੇ ਸਮਾਨ ਲੱਗਿਆ ਹੋਇਆ ਹੈਗਾ।
ਤੂੰ ਜ਼ਬਾਨ ਹੀ ਬਹੁਤ ਲਾਈ ਖੜਾ। ਠੀਕ ਹੈ।
ਹਾਂ, ਉਹ ਅੱਖਾਂ ਮੀਚ ਕੇ ਜਿੰਨਾ ਟਾਈਮ ਮਰਜ਼ੀ।
ਇੰਜਣ ਗੇਅਰ ਪੱਖੋਂ ਉਹ ਅੱਖਾਂ ਮੀਚ ਕੇ, ਅੱਖਰਾ ਘੋੜਾ ਲਿਖੀ ਖੜਾ ਮੂਹਰੇ।
585 ਡਿਮਾਂਡ ਆ ਇਹਦੀ।
585 ਡਿਮਾਂਡ।
ਹਾਂ, ਪੱਠੀ ਪੁੱਠੀ ਵਾਲਾ ਰੰਗ ਵੀ ਉਵੇਂ ਪਿਆ, ਅਜੇ ਤੱਕ ਲੱਥਾ ਨਹੀਂਗਾ।
ਠੀਕ ਹੈ ਜੀ।
ਤੇ ਬਾਕੀ ਉਹਦੇ ਨਾਲੋਂ ਤਾਂ ਹਿਸਾਬ ਲਾ ਲਾ ਵੀ ਇਹਦੇ 35-40 ਹਜ਼ਾਰ ਦਾ ਸਮਾਨ ਹੀ ਵੱਧ ਲੱਗਿਆ।
ਠੀਕ ਹੈ ਜੀ। ਕਿੰਨੇ ਉਹ ਆ ਗਿਆ ਮਾਡਲ
ਇਹ ਮਾਰ ਕੇ 17 ਦੇ, RC 18 ਦੀ ਹੈ ਇਹਦੀ।
ਤੇ ਰੇਟ
ਰੇਟ ਡਿਸਕਾਊਂਟ ਵਾਲਾ ਕੰਮ ਹੀ ਆ ਵੀ ਉਹ ਰੇਟ 'ਚ ਹੀ ਦੇ ਦਿਆਂਗੇ ਯਾਰ, 540 ਦਾ ਇੱਕ ਹੀ ਰੇਟ।
ਕਿੰਨੇ ਦਾ? 540 ਦਾ, ਇੱਕ ਹੀ ਰੇਟ 540 ਦਾ ਇਹ ਬਣੂ ਮਿੱਤਰੋ।
ਹਿਸਾਬ ਲਾ ਲਾ ਵੀ ਉਹਦੇ ਨਾਲ 25-30 ਹਜ਼ਾਰ ਦਾ, 30-35 ਹਜ਼ਾਰ ਦਾ ਸਮਾਨ ਵੀ ਵੱਧਦਾ।
ਸਮਾਨ ਹੀ ਵੱਧ ਲੱਗਿਆ ਹੋਇਆ ਹੈ।
ਹਾਂ,
ਠੀਕ ਹੈ। ਤੇ ਚੰਗਾ ਟਰੈਕਟਰ ਹੈ। ਤੇ ਮੂਹਰੇ ਆ ਗਿਆ ਸੋਨਾਲੀਕਾ 50 ਦਾ, ਦੱਸਿਓ ਜੀ।
ਕੀ ਕਹਿੰਦੇ ਇਹ 15 ਮਾਡਲ ਆ, ਮਾਰ ਕੇ 14 ਦੇ ਆ, ਕਾਪੀ 15 ਦੀ ਆ, ਫੁੱਲ ਟੌਪ ਮਾਡਲ ਵਾਲਾ ਆ ਗਿਆ, ਪੰਜਾਬ ਨੰਬਰ ਹੈਗਾ, ਟਾਇਰਾਂ ਦਾ ਬਿੱਲ ਮਿਲ ਜੂਗਾ, ਕੰਪਨੀ ਦੇ ਟਾਇਰ ਆ ਗਏ, ਇੰਜਨ ਗੇਅਰ ਸਹੀ ਆ, 427 ਡਿਮਾਂਡ ਆ, 3 ਲੱਖ ਤੇ 21 ਰੇਟ ਇਹ 95,000 ਦਾ ਰੇਟ ਦੇ ਦੇ
ਹਾਂਜੀ, ਠੀਕ ਹੈ। ਠੀਕ ਹੈ ਜੀ। 395 ਦਾ ਮਿੱਤਰੋ ਇਹ ਟਰੈਕਟਰ ਬਣੂ, ਡਬਲ ਡਿਸਟ੍ਰੀਬਿਊਟਰ ਚ ਚੰਗਾ ਟਰੈਕਟਰ ਹੈ, ਟਰੈਕਟਰ ਸੋਹਣਾ ਹੈ।
ਜੀ। ਹਾਂਜੀ, ਇਹ 2002 ਮਾਡਲ, 2,40,000 ਡਿਮਾਂਡ ਆ, ਟਾਇਰ ਇਹਦੇ ਹੈਗੇ ਆਗੇ ਅੱਧੇ।
ਮੂਹਰੇ ਆ ਗਿਆ 32 30। ਹਾਂਜੀ, ਇਹਦੀ ਖਾਸੀਅਤ ਵੀ ਦੱਸ।
ਖਾਸੀਅਤ ਇਹ 13 ਹਲ ਖਿੱਚਦਾ ਕਹਿੰਦੇ।
13 ਹਲ ਖਿੱਚਦਾ,
ਹਾਂ, ਇਹ ਆਪਣਾ ਨਹੀਂ, ਇਹ ਨਾਲ ਦੇ ਆਪਣੇ ਮੰਡੀ 'ਚ ਪਾਰਟਨਰ ਆ, ਉਹਨਾਂ ਦਾ ਹੈਗਾ।
13 ਹਲ ਵੀ ਖਿੱਚਦਾ, 9 ਤਾਂ ਹੱਸ ਕੇ ਖਿੱਚਦਾ ਇਹ।
ਹਾਂ, ਚੰਗਾ ਟਰੈਕਟਰ ਹੈਗਾ।
ਤੇ ਟਰੈਕਟਰ ਚੰਗਾ ਹੈ।
ਨਾਲ ਆ ਮੁੰਡਾ ਹੈਗਾ, ਇਹਨਾਂ ਦੇ ਘਰੇ ਹੈਗਾ, ਇਹਨਾਂ ਦਾ ਨਾਲ ਦੇ ਇਹਦੇ ਚਾਚੇ ਦੇ ਨਵਾਂ ਕਢਾਇਆ ਹੋਇਆ 13 ਕਲਟੀਵੇਟਰ ਕਹਿੰਦੇ।
ਠੀਕ ਹੈ ਜੀ, ਠੀਕ ਹੈ। ਤੇ ਹਾਂ, ਵੇਟ ਲੱਗੇ ਹੋਏ ਨੇ।
ਬਾਕੀ ਵੇਟ ਬੂਟ ਵੀ ਲੱਗੇ ਆ ਨਾ। 2002 ਮਾਡਲ ਆ, 240 ਡਿਮਾਂਡ ਆ। ਮੰਨ ਕੇ ਚੱਲ ਇਹ ਟਰੈਕਟਰ ਦਾ ਸੌਦਾ ਹੋ ਜੂ 2,10,000 ਦੇ ਘੇਰੇ 'ਚ, 2.10 ਦਾ।
ਹਾਂ, ਕਿੰਨੇ ਦੇ?
ਬਾਕੀ ਮੌਕੇ ਤੇ ਆ ਇਹ ਜਿਵੇਂ।
2.10 ਦਾ। ਬਾਕੀ ਮੌਕੇ ਤੇ ਮਾਨਤਾਨ ਹੋਰ ਵੀ ਹੋ ਜੂ ਮਿੱਤਰੋ।
ਹਾਂ, ਮੌਕੇ ਤੇ।
ਚੰਗਾ ਟਰੈਕਟਰ ਹੈ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ 855 FI reverse PTO।
ਹਾਂ, ਇਹ 17 ਮਾਡਲ ਆ, ਟਾਇਰ ਟੂਰ ਇਹਦੇ ਵੀ ਨਵੇਂ ਆਗੇ।
ਦੱਸੀ ਬਾਈ। ਠੀਕ ਹੈ ਜੀ,
ਇਹਦਾ 5.65 ਡਿਮਾਂਡ ਆ ਗਈ।
ਹਾਂਜੀ,
ਟਾਇਰਾਂ ਦਾ ਬਿੱਲ ਮਿਲ ਜੂਗਾ, ਰੰਗ ਪੇਂਟ ਸਾਰਾ ਰਹੇ ਇਹਨਾਂ ਦਾ, ਸੀਲਾਂ ਸੂਲਾਂ ਟਰੈਕਟਰ ਤੇ ਲੱਗੀਆਂ।
ਠੀਕ ਹੈ ਜੀ।
5,65,000 ਡਿਮਾਂਡ ਆ।
ਇੱਕੋ ਹੀ ਰੇਟ ਦੇ ਦੇ।
40 40 ਦੇ ਆਖਿਆ, 40 ਦਾ ਹੀ ਇਹਦੇ ਦਾਂਗੇ।
40 ਦਾ ਇਹ,
ਬਾਕੀ ਮੌਕੇ ਤੇ ਆ, ਮਾੜਾ ਮੋਟਾ ਜੇ ਕੋਈ ਹੋਇਆ ਤਾਂ ਗੁੰਜਾਇਸ਼ ਕੱਢ ਦਿਆਂਗੇ, ਮੌਕੇ ਤੇ ਆ।
40 ਦਾ ਇਹ। ਇੰਜਨ ਗੇਅਰ ਦਾ ਚੰਗਾ ਠੋਕਰ ਹੈ, ਇੰਜਨ ਗੇਅਰ ਦੀ ਫੁੱਲ ਠੋਕਰ ਹੈ ਬਾਈ, ਕਿੰਨਾ ਟਾਈਮ ਮਰਜ਼ੀ ਬਾਹ ਕੇ ਤਸੱਲੀ ਕਰ ਲਓ।
ਉਹ ਜਿੰਨਾ ਟਾਈਮ ਮਰਜ਼ੀ ਵਾਹ ਕੇ ਤਸੱਲੀ ਕਰ ਲੈ। ਹਾਂ, ਟਾਇਰ MRF ਦੇ ਆ।
ਟਾਇਰ MRF ਦੇ ਨੇ। ਦੱਸੀ ਬਾਈ ਇਹਦੇ ਬਾਰੇ।
ਇਹ 2011 ਮਾਡਲ, 388 ਡਿਮਾਂਡ ਆ, ਫੁੱਲ ਟੌਪ ਮਾਡਲ ਵਾਲਾ। ਟਾਇਰ ਨਵੇਂ ਆਗੇ, ਕਨੋਪੀ ਵਗੈਰਾ ਲੱਗੀ ਹੋਈ ਆ।
ਹਾਂਜੀ, ਠੀਕ ਹੈ ਜੀ।
388 ਡਿਮਾਂਡ ਆ। ਇਹ ਟਰੈਕਟਰ ਇੱਕ ਹੀ ਰੇਟ ਹਾਂ ਨਾ ਚੱਜ ਦੇ ਦਾਂਗੇ 3.5 ਲੱਖ ਦਾ।
3.5 ਦਾ, 3.5 ਦਾ ਮਿੱਤਰੋ ਇਹ ਬਣੂਗਾ।
ਹਾਂ,
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ।
ਇੱਕ ਹੀ ਰੇਟ।
ਮੂਹਰੇ 855 ਆ ਗਿਆ।
18 ਮਾਡਲ, 580 ਡਿਮਾਂਡ ਆ। ਇਹ ਟਰੈਕਟਰ ਇਹ ਨਾਲ 2200 ਘੰਟਾ ਚੱਲਿਆ, ਨਾਲ ਦੇ ਟਾਇਰ ਆ 70 ਪੈਸੇ ਤੱਕ ਟਰੈਕਟਰ ਦੇ।
ਠੀਕ ਹੈ ਜੀ, ਠੀਕ ਹੈ ਜੀ।
ਅੱਖਾਂ ਮੀਚ ਕੇ ਆ ਜੇ ਭਾਵੇਂ, ਸੌਦਾ ਕਰਕੇ ਫੋਨ ਤੇ ਸਾਈ ਪਾ ਕੇ ਮੰਨ ਕੇ ਚੱਲ ਫੋਨ ਤੇ ਟਰੈਕਟਰ ਮੰਗਾ ਲੇ ਭਾਵੇਂ, ਕਮੀ ਹੋਵੇ ਆਪਾਂ ਆਪਦੇ ਤੇਲ ਖਰਚੇ ਦੇ ਪੁੱਠਾ ਮੋੜ ਲਿਆਵਾਂਗੇ।
ਫੋਨ ਤੇ ਮੰਗਵਾ ਲੇ। ਠੀਕ ਹੈ ਜੀ,
ਇੰਨੀ ਤਸੱਲੀ ਆ। ਹਜੇ ਤੱਕ ਆਹ ਗੀਟੀ ਜੀ ਨਾ ਕਿਸੇ ਦੀ ਨਹੀਂ ਵੱਜਦੀ ਸੈਲਫ ਵਾਲੀ, ਅਗਲਾ ਲਾ ਕੇ ਚਲਾ ਕੇ ਮਾਰਦਾ, ਇਹ ਵੀ ਨਹੀਂ ਪੱਟੀ ਗਈ ਹਜੇ ਤੱਕ।
ਠੀਕ ਹੈ,
ਆਹ ਨਿਕਲ ਨੁਕਲ ਚੈੱਕ ਕਰਾ ਦੇ ਸਾਰਾ ਇਧਰਲੇ।
ਠੀਕ ਹੈ ਜੀ। ਹਾਂਜੀ, ਪੂਰਾ ਘੈਂਟ ਟਰੈਕਟਰ ਪਿਆ।
ਆਹ ਨੋਬਾ ਨੱਬਾ ਕੀ ਯਾਰ, ਮੀਟਰ ਤੇ ਵੀ ਕੈਮਰਾ ਬਣਾ ਦੇ।
ਠੀਕ ਹੈ, 22-2300 ਘੰਟਾ।
22-2300 ਘੰਟਾ ਰੇਹ ਨਾਲ ਟਰੈਕਟਰ ਚੱਲਿਆ ਹੋਇਆ ਹੈਗਾ। ਨਾਲ ਦੇ ਟਾਇਰ ਆ ਮਾਰਕਾ ਵੀ ਚੈੱਕ ਕਰਾ ਅੱਜ 18 ਦਾ।
ਠੀਕ ਹੈ ਜੀ, ਹਾਂਜੀ
580 ਡਿਮਾਂਡ ਆ ਇਹਦੀ, 5.5 ਲੱਖ ਦਾ ਟਰੈਕਟਰ ਦਾ ਸੌਦਾ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਇੱਕ ਵੀਰਾਂ ਨੂੰ ਬੇਨਤੀ ਇਹ ਹੈਗੀ ਵੀ ਆਪਣਾ ਕੋਈ ਇਦੋਂ ਬਾਅਦ ਬਾਹਲਾ ਉੱਲੇ ਵਾਲਾ ਫਰਕ ਹੈ ਨਹੀਂਗਾ।
ਹਾਂਜੀ
ਕਈ ਫੋਨ ਲਾ ਕੇ ਉਦੋਂ ਮੰਨ ਕੇ ਚੱਲ 25-30 ਹਜ਼ਾਰ 40,000 ਰੇਟ ਘੱਟ ਲਾ ਦਿੰਦੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਉਹ ਫੋਨ ਨਾ ਕਰਨ।
ਹਾਂਜੀ, ਠੀਕ ਹੈ ਜੀ।
ਹਾਂ ਵੀ ਆ।
ਮੂਹਰੇ ਫੇਰ 60 ਫਾਰਮ ਆ ਗਿਆ।
ਹਾਂ, 2011 ਮਾਡਲ, 3,78,000 ਡਿਮਾਂਡ ਆ ਗਈ।
ਠੀਕ ਹੈ,
ਟਾਇਰ ਇਹਦੇ ਹੈਗੇ 70-75 ਪੈਸੇ।
ਹਾਂਜੀ, ਠੀਕ ਹੈ ਜੀ,
ਇਹ 3,45,000 ਦਾ ਸੌਦਾ ਇਹਦਾ। ਇਹ ਵੀ ਫੁੱਲ ਟੌਪ ਮਾਡਲ।
ਠੀਕ ਹੈ। 3.45 ਦਾ।
ਹਾਂਜੀ, ਮੌਕੇ ਤੇ ਮਾਨਤਾ ਨਹੀਂ ਆ, ਬਸ ਇਹਦਾ ਲੈਣ ਦੇਣ ਵਾਲਾ ਰੇਟ ਹੀ ਆ।
ਬਾਕੀ ਮੌਕੇ ਤੇ ਹੋ ਜਾਊ।
ਬਾਕੀ ਹਾਂ ਮੌਕੇ ਤੇ ਛੋਟ ਛੱਪੇ ਤਾਂ।
ਠੀਕ ਹੈ, ਲੈਣ ਦੇਣ ਵਾਲਾ ਸੋੜ ਸੱਪੇ ਦਾ ਮਾਨਤਾਨ ਹੋਰ ਵੀ ਹੋ ਜੂ ਯਾਰ, ਕੋਈ ਖਿੱਚ ਕੇ ਲਕੀਰ ਖਿੱਚ ਕੇ ਸੌਦੇ ਨਹੀਂ ਹੁੰਦੇ।
ਹਾਂਜੀ, ਹਾਂ, 744 15 ਮਾਡਲ,
ਠੀਕ ਠੀਕ ਹੈ। 744 ਆ ਗਿਆ, 15 ਮਾਡਲ ਜੀ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਕਿਵੇਂ ਹੈ।
ਕਿਰਲੋਸਕਰ ਇੰਜਨ।
ਕ੍ਰਾਸ ਕਰ ਇੰਜਨ ਚ, ਕ੍ਰਾਸ ਕਰ ਇੰਜਨ ਚ ਆ ਮਿੱਤਰੋ।
ਹਾਂ, 14 ਵਾਲੇ ਟਾਇਰਾਂ ਵਾਲਾ, ਟਾਇਰ ਹੈਗੇ 80 ਪੈਸੇ, 80 ਪੈਸੇ ਟਾਇਰ ਆ।
14 ਦੇ ਟਾਇਰਾਂ ਵਾਲਾ, ਟਾਇਰ 80 ਪੈਸੇ।
ਮਗਰਾੜ ਮਰੂੜ ਰੇਨ ਵਾਲਾ ਸਾਰਾ ਟਰੈਕਟਰ ਹੀ ਰੇਨ ਵਾਲੇ ਤੋਂ ਲੈ ਕੇ ਜੱਟ ਤੱਕ। ਕਿਤੇ ਵੀ ਕਲਮ ਲੱਗੀ ਹੋਵੇ ਉਹਦੀ ਵੀ ਆਪਣੀ ਫੁੱਲ ਜ਼ਿੰਮੇਵਾਰੀ।
ਠੀਕ ਹੈ, ਉਹਦੀ ਵੀ ਜ਼ਿੰਮੇਵਾਰੀ ਹੈ।
397 ਡਿਮਾਂਡ ਆ ਇਹ ਟਰੈਕਟਰ ਦਾ ਸੌਦਾ 3,65,000 ਦਾ।
365 ਦਾ ਮਿੱਤਰੋ ਇਹ ਟਰੈਕਟਰ ਬਣੂਗਾ। 60 ਵਾਲਾ ਸੋਨਾਲੀਕਾ ਆ ਗਿਆ ਮੂਰੇ।
ਇਹ 2007 ਮਾਡਲ, ਟਾਇਰ ਟੂਰ ਇਹਦੇ ਹੈਗੇ ਅੱਗੇ 60 ਕੁ ਪੈਸੇ, ਅਗਲੇ 80 ਪੈਸੇ ਆ। ਫੁੱਲ ਟੌਪ ਆ ਇਹ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ, ਪੰਜਾਬ ਨੰਬਰ, ਚਿੱਪ ਵਾਲੀ ਕਾਪੀ।
ਠੀਕ ਹੈ, ਠੀਕ ਹੈ ਜੀ,
ਇਹ ਰੇਟ ਦਾ ਸੌਦਾ 2,00,000 ਤੇ 80,000 ਦਾ ਐਤਕੀ ਰੇਟ।
280 ਦਾ।
ਹਾਂ ਨਾ।
ਠੀਕ ਹੈ, 2,80,000 ਦਾ ਮਿੱਤਰੋ ਇਹਦਾ ਸੌਦਾ ਹੋਊਗਾ।
ਹਾਂਜੀ। ਬਾਕੀ ਆਪਣਾ ਫੋਨ ਨੰਬਰ ਨੋਟ ਕਰ ਲਓ, 9464002350।
ਤੇ ਸੋਨੀ ਇਸ ਤੋਂ।
ਬਾਕੀ ਜੇ ਕਿਸੇ ਨੇ ਲੋਨ ਕਰਵਾਉਣਾ ਹੋਵੇ, ਲੋਨ ਕਰਵਾ ਕੇ ਵੀ ਦੇ ਦਿਆਂਗੇ। ਕਿਸੇ ਨੇ ਆਪ ਕਰਵਾਉਣਾ ਹੋਵੇ, ਆਪ ਵੀ ਕਰਵਾ ਲਿਆ, ਆਪਾਂ ਡਾਕੂਮੈਂਟ ਸਾਰੇ ਕੰਪਲੀਟ ਦੇ ਦਿਆਂਗੇ। ਕਿਸੇ ਨੇ ਨਾਮ ਕਰਵਾ ਕੇ ਲੈਣਾ ਹੋਵੇ, ਨਾਮ ਕਰਵਾ ਕੇ ਵੀ ਦੇ ਦਿਆਂਗੇ।
ਠੀਕ ਹੈ।
20 ਨੰਬਰ ਪਲਾਟ ਆਪਣਾ, ਤਲਵੰਡੀ ਸਾਬੋ, ਇੱਥੇ ਗਡਾਊਨ 'ਚ ਟਰੈਕਟਰ ਖੜਿਆ।
ਹਾਂਜੀ, ਪਿੰਡ ਵੀ ਹੁੰਦੇ ਆਪਣੇ ਕੋਲੇ?
ਪਿੰਡ ਵੀ ਹੁੰਦੇ ਹੈਗੇ ਕੋਈ ਪਿੰਡ ਬਾਹੋ ਯਾਤਰੀ।
ਪਿੰਡ ਕਿਹੜਾ?
ਹਾਂ, ਘੁੱਦੇ ਦੇ ਨਾਲ, ਬਠਿੰਡੇ ਤੋਂ 12-13 ਕਿਲੋਮੀਟਰ, ਘੁੱਦੇ ਦੇ ਨਾਲ ਸੈਂਟਰ 'ਚ।
ਬਠਿੰਡੇ ਤੋਂ ਕਿੰਨਾ ਕੁ ਕਿਲੋਮੀਟਰ ਹੈ? ਘੁੱਦੇ ਦੇ ਨਾਲ।
ਹਾਂਜੀ।
ਠੀਕ ਹੈ, ਮੋਬਾਈਲ ਨੰਬਰ ਦੁਬਾਰੇ ਬੋਲੀ।
ਮੋਬਾਈਲ ਨੰਬਰ ਨੋਟ ਕਰ ਲਓ, 9464002350।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਲਈ।
ਹਾਂਜੀ, ਧੰਨਵਾਦ ਜੀ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।